ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਇੱਕ ਭੈਣ ਨੇ ਕਮੈਂਟ ਕਰਕੇ ਕਿਹਾ ਸੀ, ਜਿਹੜੀ ਹਰੀ ਜੈਕਟ ਹੈ ਤੁਹਾਡੀ, ਇਹਦਾ ਤੁਸੀਂ ਡਿਜ਼ਾਈਨ ਬੁਣ ਕੇ ਦਿਖਾਓ। ਹਾਂਜੀ ਭੈਣ ਜੀ, ਉਸ ਜੈਕਟ ਦੇ ਉੱਤੇ ਮੋਢਿਆਂ ਤਾਈਂ ਗਏ ਆ 10-10 ਜੋਟੇ। ਹੁਣ ਮੈਂ ਇੱਕ ਵਾਰੀ 11-12 ਜੋਟੇ ਪਾ ਲਏ 8 ਸਟੇ ਨਾਲ। ਆਪਾਂ ਕੀ ਕਰਨਾ ਜੀ, ਆਹ ਦੋ ਸਲਾਈਆਂ ਮੇਰੀਆਂ ਪਈਆਂ, ਸਿਰਫ ਦੋ ਤੇ ਚਾਰ ਸਲਾਈਆਂ ਦਾ ਡਿਜ਼ਾਈਨ ਹੀ ਹੈ ਇਹ। ਆਪਾਂ ਕੀ ਕਰਨਾ ਹੈ, ਇੱਕ ਕੁੰਡਾ ਪਹਿਲਾਂ ਸਿੱਧਾ ਬੁਣ ਲਿਆ ਜੀ, ਧਾਗਾ ਪਿੱਛੇ ਰਹਿਣ ਦਿਓ, ਧਾਗਾ ਪਿੱਛੇ ਰਹਿਣ ਦੇਣਾ, ਠੀਕ ਹੈ ਜੀ। ਆਪਾਂ ਕੀ ਕਰਨਾ ਜੀ, ਦੋਵਾਂ ਤੋਂ ਇੱਕ ਬਣਾ ਦੇਣਾ, ਵਲ ਪਾ ਕੇ, ਵਲ ਪਾ ਕੇ ਦੋਵਾਂ ਤੋਂ ਇੱਕ ਬਣਾ ਦੇਣਾ। ਧਾਗਾ ਫਿਰ ਦੂਜੇ ਪਾਸੇ ਲੈ ਜਾਓ, ਫਿਰ ਵਲ ਪਾ ਕੇ ਦੋਵਾਂ ਤੋਂ ਇੱਕ, ਸਾਰੀ ਸਿਲਾਈ ਐਂ ਬੁਣਨੀ ਹੈ ਜੀ। ਵਲ ਪਾ ਕੇ ਦੋਵਾਂ ਤੋਂ ਇੱਕ, ਕਿਉਂਕਿ ਜਦੋਂ ਵਲ ਪਾਉਣ ਵਾਸਤੇ ਦੋ ਕੁੰਡੇ ਮੂਹਰ ਨੂੰ ਭਰਨੇ ਆ, ਆਪਣੇ ਵੱਲ ਨੂੰ, ਆਪਣੇ ਵੱਲ ਨੂੰ ਭਰਨੇ ਆ, ਬਾਹਰ ਨੂੰ ਨਹੀਂ ਭਰਨੇ। ਆਹ ਵਲ ਪੈ ਗਿਆ ਜੀ ਉੱਤੋਂ ਦੀ, ਫਿਰ ਧਾਗਾ ਪਿੱਛੇ ਕਰ ਲਓ, ਫਿਰ ਦੋਵਾਂ ਤੋਂ ਇੱਕ ਬਣਾ ਲਓ ਜੀ, ਫਿਰ ਧਾਗਾ ਪਿੱਛੇ ਕਰ ਲਓ, ਦੋਵਾਂ ਤੋਂ ਇੱਕ ਕਰ ਲਓ ਜੀ, ਫਿਰ ਮੂਹਰ ਨੂੰ, ਫਿਰ ਧਾਗਾ ਪਿੱਛੇ ਕਰ ਲਓ, ਫਿਰ ਦੋਵਾਂ ਤੋਂ ਇੱਕ ਕਰ ਲਓ ਜੀ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਪਾਉਣੀ ਹੈ, ਦੋਵਾਂ ਤੋਂ ਇੱਕ, ਦੋਵਾਂ ਤੋਂ ਇੱਕ, ਦੋਵਾਂ ਤੋਂ ਇੱਕ। ਇਹ ਇਸ ਤਰ੍ਹਾਂ ਮੋਰੀਆਂ ਬਣਦੀਆਂ ਜਾਣਗੀਆਂ। ਦੇਖੋ, ਪਹਿਲਾਂ ਮੇਰੀ ਇੱਕ ਸਿਲਾਈ ਪਾਈ ਹੋਈ ਹੈ ਤੇ ਇਸ ਤਰ੍ਹਾਂ ਮੋਰੀਆਂ ਬਣਦੀਆਂ ਜਾਣਗੀਆਂ। ਹੁਣ ਮੈਂ ਦੂਜੀ ਸਿਲਾਈ ਫੇਰ ਦੱਸਦੀ ਤੁਹਾਨੂੰ ਜੀ ਕੀ ਕਰਨਾ। ਹਾਂਜੀ, ਪੁੱਠੀ ਸਿਲਾਈ ਸਾਰੀ ਪੁੱਠੀ ਪਾ ਲਈ। ਹੁਣ ਆਪਣੇ ਕੋਲ ਇਸ ਤਰ੍ਹਾਂ ਮੋਰੀਆਂ ਬਣ ਗਈਆਂ ਇਹਦੀਆਂ। ਦੋਵਾਂ ਤੋਂ ਇੱਕ ਇੱਕ ਬਣਾਇਆ ਸੀ ਜਿਹੜਾ, ਇਸ ਤਰ੍ਹਾਂ ਮੋਰੀਆਂ ਬਣ ਗਈਆਂ। ਹੁਣ ਆਪਾਂ ਕੀ ਕਰਨਾ ਜੀ, ਇੱਕ ਜਿਹੜਾ ਕੁੰਡਾ ਵਲ ਵਾਲਾ ਸੀ ਉਹਨੂੰ ਸਿੱਧਾ ਬੁਣਨਾ, ਦੂਜੇ ਨੂੰ ਪੁੱਠਾ ਬੁਣਨਾ, ਸਿੱਧਾ ਪੁੱਠਾ, ਸਿੱਧਾ ਪੁੱਠਾ, ਜਿਵੇਂ ਆਪਾਂ ਬਾਰਡਰ ਬੁਣਦੇ ਹੁੰਦੇ ਹਾਂ, ਇਸ ਤਰ੍ਹਾਂ ਦੋ ਸਲਾਈਆਂ ਪਾ ਦੇਣੀਆਂ ਜੀ। ਜਿਹੜੇ ਕੁੰਡੇ 'ਤੇ ਆਪਾਂ ਪਹਿਲਾਂ ਮੋਰੀ ਬਣਾਈ ਸੀ, ਉਹ ਵਲ ਵਾਲਾ ਸੀਗਾ ਜਿਹੜਾ, ਉਹਨੂੰ ਆਪਾਂ ਸਿੱਧਾ ਬੁਣ ਦੇਣਾ, ਦੂਜਾ ਪੁੱਠਾ ਬੁਣ ਦੇਣਾ। ਪਹਿਲਾਂ ਪੁੱਠੇ ਬੁਣੇ ਸੀ ਦੋ ਅੰਦਰ ਨੂੰ ਧਾਗੇ ਕਰਕੇ। ਇਸ ਤਰ੍ਹਾਂ ਆਪਾਂ ਦੋ ਸਲਾਈਆਂ ਪਾ ਲੈਣੀਆਂ ਜੀ। ਇੱਕ ਪਾਸੇ ਇੱਕ ਸਿਲਾਈ ਆਹ ਹੋ ਗਈ ਡਿਜ਼ਾਈਨ ਵਾਲੀ, ਮੋਰੀ ਵਾਲੀ ਹੋ ਗਈ ਆਪਣੀ, ਆਹ ਮੋਰੀਆਂ ਵਾਲੀ ਹੋ ਗਈ, ਦੂਜੀ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ। ਇਸ ਤਰ੍ਹਾਂ ਆਪਣਾ ਸਾਰਾ ਡਿਜ਼ਾਈਨ ਕੰਪਲੀਟ ਹੋ ਜਾਊਗਾ ਜੀ। ਇਹ ਤਾਂ ਬਸ ਉਹ ਦੂਜੀ ਜਿਹੜੀ ਪਹਿਲਾਂ ਜੈਕਟ ਪਾਈ ਹੈ ਜੀ, ਉਹਦੇ ਤੇ ਉਹ ਥੋੜ੍ਹੀ ਪੱਛਮ ਮੋਟੀ ਸੀਗੀ, ਉਹ ਇੰਝ ਲੱਗਦਾ ਜਿਵੇਂ ਵੀ ਉਹ ਜ਼ਿਆਦਾ ਵੀ ਉੱਭਰਿਆ ਜਿਹਾ। ਇਹ ਥੋੜ੍ਹੀ ਜਿਹੀ ਪੱਛਮ ਬਰੀਕ ਹੈ ਜੀ, ਇਹ ਤੇ ਡਿਜ਼ਾਈਨ ਲਾ ਕੇ ਦਿਖਾਇਆ, ਚੀਜ਼ ਸੇਮ ਹੀ ਹੈ। ਕੋਈ ਨਹੀਂ, ਜੇ ਨਾ ਪਤਾ ਲੱਗੇ ਫਿਰ ਵੀ ਕਮੈਂਟ ਕਰੋ, ਦੁਬਾਰਾ ਫਿਰ ਦੱਸ ਦਿਆਂਗੇ। ਮਿਹਰਬਾਨੀ, ਤੁਸੀਂ ਸਾਡਾ ਡਿਜ਼ਾਈਨ ਪਸੰਦ ਕੀਤਾ, ਵੈਸੇ ਬਹੁਤ ਚੜ੍ਹ ਰਿਹਾ ਹੈ। Thanks. Okay, ਫਿਰ ਹੋਰ ਡਿਜ਼ਾਈਨ ਪਾ ਰਹੇ ਹਾਂ ਜੀ ਨਵੇਂ ਨਵੇਂ।